ਚਲੋ ਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਆਏ ਆ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ, ਪਿੰਡ ਜੈਬ ਨਾਲਾ ਮੋਗਾ ਵਿਖੇ ਜੀ।
ਦਸ ਵੱਜ ਗਏ ਪੁੱਤ।
ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਇੱਥੇ ਸ਼ੋਭਤ ਹੈ, ਪਿੰਡ ਜੈਬ ਨਾਲਾ ਮੋਗਾ ਜੀ। ਅੱਜ ਅਸੀਂ ਇੱਥੇ ਆਏ ਆ ਬੱਚਿਆਂ ਨੂੰ ਲੈ ਕੇ ਤੇ ਆ ਮਨੀ ਨੇ ਪਿਸਤੌਲ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਕੀ ਲਿਆ?
ਮੈਂ ਆਹ ਮੰਮੀ ਵਾਸਤੇ ਕੜਾ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਪਿਆ ਪਿਆ।
ਆ ਲੈ ਲੈ ਪੁੱਤ ਪੰਜਾਹ ਰੁਪਏ।
ਆ ਮੈਂ ਆਪਦੇ ਵਾਸਤੇ ਛੱਲਾ ਲਿੱਤਾ।
ਤੇ ਉਹ ਬਾਈ ਬੋਟਾ ਜਿਹਾ ਜਿਹੜਾ ਕੂੜਾ ਚੱਕਣ ਵਾਲਾ, ਉਹ ਕਿੰਨੇ ਦਾ?
ਵੀਹ ਰੁਪਏ ਦਾ ਵੀ ਉਰਲੇ ਪਾਸੇ ਪਏ ਵੀਹ ਵੀਹ ਵਾਲੀ।
ਉਹ ਵੇ।
ਉਹ ਲਿਆ ਬੋਟਾ ਚੱਕ ਕੇ ਦੋ, ਇੱਕ ਦੂਜਾ ਚੱਕ ਲਿਆ, ਇੱਕ ਦੂਜਾ ਚੱਕ ਲਿਆ ਔਰਲੇ ਪਾਸੇ। ਆਹਾ ਲਿਆ ਉਰੇ।
ਜਿਹੜੀ ਲੀਟਰ ਵੀ ਲੈਣਾ,
ਲੀਟਰ ਨਹੀਂ, ਲੀਟਰ ਦੀ ਤਾਂ ਲੋੜ ਹੀ ਨਹੀਂ।
ਲੀਟਰ ਟੁੱਟਿਆ ਵਾ।
ਇਹ ਕਿੰਨੇ ਦਾ ਵੀਰੇ ਇਹ?
ਵੀਹ ਰੁਪਏ।
ਠੀਕ ਆ, ਵੀਹ ਰੁਪਏ ਦੇ ਦੇ। ਉਰੇ ਵਿਖਾਈ, ਤੜਕਿਆ ਤਾਂ ਨਹੀਂ?
ਲੈ ਪੁੱਤ। ਮੈਨੂੰ ਹੋਰ ਲੈ ਲੈ, ਤੜਕੇ ਦਾ ਹੋਰ ਚੱਕ ਲੈ।
ਲਓ ਜੀ, ਅਸੀਂ ਇੱਕ ਲਿਆ ਬੋਟਾ ਕੂੜਾ ਚੱਕਣ ਵਾਲਾ। ਬਸ ਠੀਕ ਹੈ, ਤੁਹਾਡਾ ਸਮਾਨ ਪੂਰਾ ਹੋ ਗਿਆ?
ਹਾਂ, ਮੇਰਾ ਤਾਂ ਹੋ ਗਿਆ, ਮੈਂ ਆ ਛੱਲਾ ਲਿੱਤਾ ਚਾਰ।
ਮਨੀ ਤੇਰਾ ਬਸ ਠੀਕ ਹੈ, ਓਕੇ, ਖੁਸ਼ ਹੈ?
ਡੈਡੀ ਮੈਂ ਡੈਡੀ ਮੈਂ ਪਜਾਮਾ ਲੈਣੇ ਤਾਂ ਆ ਵੀ ਵੀਹਾਂ ਦਾ ਆ ਗਿਆ ਡੈਡੀ ਛੱਲਾ ਦਾ ਦਾ।
ਆ ਦੇਖੀ ਕਿੰਨੀ ਸੋਹਣੀ ਬਾਲ ਹੈ।
ਇਹ ਵੀ ਵੀਹਾਂ ਦਾ ਆ, ਵੀਹਾਂ ਵੀਹਾਂ ਦੇ। ਹਾਂ, ਇਹ ਬਾਲ ਹੀ ਲੈਣੀ ਸੀ। ਹੁਣ ਆਪਣਾ ਸਮਾਨ ਪੂਰਾ ਹੋ ਗਿਆ ਨਾ।
ਬਸ ਖੁਸ਼ ਹੈ ਨਾ ਹੁਣ?
ਪੂਰਾ ਕਿੰਨੇ ਦਾ ਏ?
ਵਿਆਹ
ਬਸ।
ਵੇਖ ਲਓ, ਰਾਇ ਬਣਾ ਲਓ, ਹੁਣ ਤਾਂ ਖੜੇ ਆ। ਕੋਈ ਚੀਜ਼ ਵਾਪਸ ਦੇਣੀ ਦੇਣੀ ਹੁਣ ਕਰ ਲਓ, ਬਾਅਦ ਚ ਕੋਈ ਬਾਅਦ ਚ ਕੋਈ ਵਾਪਸ ਨਹੀਂ ਹੋਣੀ।
ਪੈਨਸਲ ਲੈਣਾ, ਪੈਨਸਲਾਂ ਹੀ ਮਿਲ ਜਾਣਗੀਆਂ ਪੁੱਤ। ਦਿਖਾ ਦੇ।
ਇਹ ਕੀ ਕਰਨਾ ਤੂੰ? ਕੰਨ ਹੀ ਖਾਏਗਾ। ਸਾਰੇ ਬਹੁਤ ਬਹੁਤ ਧੰਨਵਾਦ ਹੈ ਜੀ।
ਵਿਆਹ ਲੈਤੇ ਅਸੀਂ ਦੋ ਦੋ ਕਰ ਲਾਂਗੇ ਹੈ।
ਸਾਰੇ ਲਾਤੇ
ਮੈਂ ਦੇ ਰਹੀ ਆ ਕਸ਼
ਦਸ ਮੁੜੇ ਆ।
ਦੋ ਸੌ ਚ।
ਕਿਆ ਮੋੜਦਾ ਫਿਰ ਮੈਂ?
ਚਲੋ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆ ਮੋੜਦਾ।
ਆ ਮੋੜ ਦੇ।
ਆ ਐਵੇਂ ਲਈ ਜਾਂਦੇ ਆ ਤੂੰ ਹੋਰ।
ਆਹ ਲਿਫਾਫਾ ਲੈ ਲਓ ਪੁੱਤ, ਇਹ ਚ ਪਾ ਲਓ ਨਿੱਕਾ ਨਿੱਕਾ ਸਮਾਨ ਰਾਹ ਚ ਸੁੱਟ ਲਓ।
ਹੁਣ ਲੈ ਹੀ ਲਏ ਆ, ਕੀ ਕਰਨੇ ਕੀ ਇਹ?
ਅੜੀ ਇਹ ਪੈਲਸ ਨਾ ਕਲੱਚ।
ਤੇ ਜੇ ਉਹ ਤੋਂ ਦੂਜਾ ਚਾਟ ਲੈਣਾ, ਉਹ ਕਿੱਥੋਂ ਲਏਂਗੀ?
ਚਾਟ ਤਾਂ ਨਹੀਂ ਲੈਣਾ ਮੈਂ।
ਨਹੀਂ ਲੈਣਾ?
ਨਹੀਂ, ਚਾਟ ਦਾ ਸਰ ਗਿਆ।
ਲੈ ਲੈ ਪੁੱਤ, ਆਹ ਪਾਓ ਸਾਰਾ ਸਮਾਨ ਕਾਠੀ ਤੇ ਪਿਆ ਜਿਹੜਾ ਸੀਟ ਤੇ ਪਿਆ ਸਾਰਾ ਪਾਓ।
ਬਸ ਠੀਕ ਆ, ਤੇ ਆ ਜਾਓ ਫਿਰ।
ਆਪਣਾ ਕਰ ਮੈਂ ਕਿਹੜਾ
ਇਹ ਸਾਰੇ ਬਾਬੂ। ਚਲੋ ਬਈ, ਕਿੰਨੇ ਮਿੰਟ ਦਾ ਬਣਾਉਣਾ? ਸਤਿ ਸ਼੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਜੀ ਅੱਜ ਸਾਡੀ ਹੋ ਗਈ ਮੈਕਸੀ ਖਰਾਬ। ਕੱਲ੍ਹ ਥੋੜ੍ਹੀ ਜਿਹੀ ਇਹਨੂੰ ਚ ਚਾਲੂ ਕੀਤਾ ਸੀ ਅਤੇ ਥੋੜ੍ਹਾ ਜਿਹਾ ਤਾਰ ਦਾ ਟੋਟਾ ਨਾ ਮਿਲਣੇ ਕਾਰਨ ਅਸੀਂ ਹੋ ਗਏ ਲੇਟ। ਠੀਕ ਹੈ ਜੀ, ਹੁਣ ਅਸੀਂ ਇਹ ਤਾਰ ਜੋੜ ਕੇ ਇਹਨੂੰ ਟੇਪ ਕਰਕੇ ਡੱਬਾ ਰੱਖ ਕੇ ਇਹਨੂੰ ਚਲਾ ਕੇ ਵਿਖਾਵਾਂਗੇ ਤੁਹਾਨੂੰ। ਕੋਸ਼ਿਸ਼ ਕਰਦੇ ਆਪਾਂ, ਜੇ ਤਾਂ ਆਪਣੀ ਮੈਕਸੀ ਚੱਲ ਪਈ ਤਾਂ ਸਮਝ ਲਓ ਆਪਾਂ ਅੱਧੇ ਮਿਸਤਰੀ ਬਣ ਗਏ, ਜੇ ਨਾ ਚੱਲੀ ਫੇਰ ਆਪਣਾ ਮਿਸਤਰੀ ਚੋਂ ਨਾਂ ਕੱਟਿਆ ਜਾਊਗਾ। ਠੀਕ ਹੈ ਜੀ, ਅਤੇ ਵੈਸੇ ਮਹਾਰਾਜ ਦੀ ਕਿਰਪਾ ਵੀ ਜਿਹੜੀ ਚੀਜ਼ ਨੂੰ ਆਪਾਂ ਹੱਥ ਪਾਈਏ ਉਹ ਛੇਤੀ ਆਪਾਂ ਤੋਂ ਵੀਰ ਦੀ ਤਾਂ ਨਹੀਂ ਗੀ, ਜੇ ਵੀਰ ਵੀ ਜਾਊ ਫਿਰ ਕੋਈ ਹੱਲ ਤਾਂ ਕਰਾਂਗੇ ਜ਼ਰੂਰ। ਪਰ ਅੱਜ ਮੈਕਸੀ ਆਪਾਂ ਚਲਾ ਕੇ ਛੱਡਾਂਗੇ, ਛੱਡਦੇ ਨਹੀਂ ਮੈਕਸੀ। ਨੰਨੂ ਆ ਮੈਨੂੰ ਡੱਬਾ ਫੜਾ ਜਾ ਤਾਂ। ਅੱਜ ਡੈਡੀ ਪੂਰੀ ਗਰਮੈਸ਼ 'ਚ ਆ ਗਿਆ, ਅੱਜ ਟਿਕੂ ਟਿਕੂ ਕਰ ਦੂਗਾ ਅੱਜ, ਹਨਾ ਵੀ। ਤੇ ਅੱਜ ਆਪਾਂ ਚਲਾ ਕੇ ਵੇਖਦੇ ਆ ਮੈਕਸੀ ਕੀ ਕਹਿੰਦੀ ਹੈ। ਨੁਕਸ ਤਾਂ ਵੈਸੇ ਇੰਨਾ ਹੈ ਨਹੀਂਗਾ। ਹੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਬਹਿ ਜਾ ਸਵਾਰ ਕੇ, ਪਰੇ ਹੋ ਜਾ, ਪਰੇ ਹੋ ਜਾ ਮਾੜਾ ਜਾ। ਤੂੰ ਮੇਥੋਂ ਦੂਰ ਰਹਿ, ਇਹ ਕਰੰਟ ਦਾ ਕੰਮ ਹੈ, ਠੀਕ ਹੈ? ਜੇ ਦੂਰ ਰਵੇਂਗੀ ਬਹੁਤ ਵਧੀਆ ਰਹੇਂਗੀ, ਨਹੀਂ ਕਰੰਟ ਲੱਗ ਜੂ ਤੈਨੂੰ। ਮੈਂ ਤਾਂ ਐਂ ਕਰੀ ਜਾਂਦਾ, ਤੂੰ ਕਹੇਂਗੀ ਪਾਲਾ ਲੱਗਦਾ ਇਹਨੂੰ, ਠੀਕ ਹੈ? ਸੋ ਲਓ ਜੀ, ਅਸੀਂ ਆਹ ਤਾਰ ਨਾ ਜੋੜੀ ਹੈ ਨਾ, ਉਹ ਤਾਰ ਵੀ ਕੱਢਣੀ ਪਊਗੀ ਕਿ ਨਹੀਂ?
ਹੂੰ।
ਤੂੰ ਐਵੇਂ ਕਹਤਾ ਹੂੰ ਹੂੰ ਜਦੋਂ ਤੈਨੂੰ ਪੁੱਛਿਆ ਨਹੀਂ, ਤੈਨੂੰ ਦੱਸਿਆ ਨਹੀਂ। ਲਓ ਜੀ, ਅਸੀਂ ਆਪਾਂ ਲਾਉਣ ਲੱਗੇ ਆ ਹੁਣ ਤਾਰ। ਨੰਨੂ ਪਾਸੇ ਹੋ ਜਾ ਬਾਈ, ਮੈਂ ਪਲੱਗ ਲਾਉਣ ਲੱਗਾ, ਠੀਕ ਹੈ? ਆ ਗਈ ਸਮਝ? ਹੁਣ ਇਹ ਆ ਪਲੱਗ ਕਰੀ ਪੱਖੇ ਦਾ ਬਈ, ਇਹ ਕਿਹੜੇ ਪਾਸੇ ਨੂੰ ਸੁੱਚਾ ਬੰਦ ਆ ਨਾ ਸੁੱਚਾ ਇਹ ਵੇਖ ਲਾ।
ਹਾਂ, ਬੰਦ ਆ, ਬੰਦ ਆ, ਪੱਕਾ ਕਰਨਾ।
ਠੀਕ ਹੈ। ਲਓ ਜੀ, ਆਪਾਂ ਹੁਣ ਆਪਾਂ ਇਹਨੂੰ ਕਰਕੇ ਵੇਹਨੇ ਚਾਲੂ, ਆਹੀਂ ਰੱਖ ਦਿੰਨੇ ਆ ਹਨਾ, ਨਾਲੇ ਪਤਾ ਲੱਗ ਜੂਗਾ। ਲੈ ਹੁਣ ਮੈਂ ਲਾਉਣ ਲੱਗਾ ਨੰਨੂ ਤਾਰ, ਤੇ ਤੂੰ ਹੋ ਜਾ ਪਾਸੇ, ਠੀਕ ਹੈ ਨਾ? ਜਦੋਂ ਹੋਈ ਕਰੜ ਕਰੜ ਸੁਝਣਾ ਕੁਛ ਨਹੀਂ। ਇਹ ਚਲੋ ਜੀ, ਹੁਣ ਆਪਾਂ ਚਲਾਉਣ ਲੱਗੇ ਆ ਮੈਕਸੀ।
ਹਾਂ, ਆ ਵੀ ਸੁੱਚ ਨੂੰ ਲਾਤੀ, ਆ ਵੀ ਸੁੱਚ ਨੂੰ ਲਾਤੀ ਹੈ ਨਾ। ਤੇ ਹੁਣ ਅਸੀਂ ਚਲਾਵਾਂਗੇ। ਨਹੀਂ ਨਹੀਂ ਜੀ, ਕੰਮ ਨਹੀਂ ਕਰ ਰਹੀ। ਖੜੋ।
ਇਹਨੇ ਘੁੰਮਣਾ ਨਹੀਂ ਇੱਥੇ।
ਨਹੀਂ ਘੁੰਮੂਗੀ ਇਹ।
ਉਹ ਤਾਰਾਂ ਤਾਰਾਂ ਨਾਲ ਜੋੜ।
ਨਹੀਂ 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 ਨਹੀਂ, ਖੜ ਜਾ ਤੂੰ, ਟੈਨਸ਼ਨ ਨਾ ਲੈ, ਕੋਈ ਨਹੀਂ, ਆਪਾਂ ਕਰਦੇ ਹਾਂ ਹੱਲ ਕੋਈ, ਆਪੇ ਚੱਲ ਪੈਣਗੇ ਇਹ।
ਇੱਧਰ ਨੂੰ ਚੱਲ
ਆਪਾਂ ਛੱਡ, ਤੂੰ ਦੂਰ ਰਹਿ ਬਾਬਾ। ਪੰਮੋ ਨੇ ਕਹਿਣਾ ਮੇਰੀ ਧੀ ਮਾਰਤੀ ਹੈਨਾ।
ਜਿਹੜੀ ਪਲੱਗ ਢੱਕਣ ਵਾਲਾ।
ਲਓ ਜੀ, ਇਹ ਜਿਹੜਾ ਲਾਈਟ ਦਾ ਕੰਮ ਹੁੰਦਾ ਨਾ, ਇਹ ਦੂਰ ਰਹੀਦਾ ਹੁੰਦਾ।
ਸੱਚ ਬੰਦ ਕਰ ਦੇ।
ਤੇ ਹੁਣ ਨਹੀਂ, ਮੈਨੂੰ ਸ਼ੱਕ ਆ ਵੀ ਇਹ ਕੱਟ ਕੇ ਇਹ ਦੋਨੇ ਤਾਰਾਂ ਨਹੀਂ ਨਾ ਜਾਂਦੀਆਂ ਹਨਾ, ਵੀ ਐਂ ਕਰੰਟ ਲੱਥੀ ਹੈ। ਤੇ ਆ ਇਹਦੇ ਨਾਲ ਲੱਗ ਗਈ ਲਾਲ ਨਾਲ, ਆ ਨੀਲੀ ਨਾਲ ਹਨਾ। ਇਹ ਵੀ ਤਾਰਾਂ ਸਹੀ ਆ, ਆ ਵੀ ਸਹੀ ਆ, ਚੱਲ ਕਿਉਂ ਨਹੀਂ ਰਹੀ? ਇਹ ਆਵੇ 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 ਆਵੇ, ਨੁਕਸ ਤਾਂ ਇੱਕ ਹੋਰ ਨਿਕਲਿਆ ਆ, ਨੁਕਸ ਤਾਂ ਇੱਕ ਹੋਰ ਨਿਕਲਿਆ ਆਪਾਂ ਨੂੰ। ਹੁਣ ਆਪਾਂ ਨੂੰ ਸੁੱਚ ਪੱਟਣੀ ਪੈਣੀ ਹੈ। ਹੈਂ, ਇਹ ਸੁੱਚ ਖੁੱਲ ਗਏ, ਆਪਾਂ ਚਲਾ ਕੇ ਛੱਡਣੀ ਅੱਜ। ਇਹ ਸ਼ਾਬਾਸ਼। ਲਿਆਓ ਵੀ ਪਲਾਸ ਲਿਆਓ, ਪਲਾਸ ਉਹ ਵੇ ਪਏ ਪਲਾਸ, ਉਹ ਵੇ ਪਲਾਸ ਚੱਕ ਕੇ ਲਿਆ।
ਸੱਚ ਮੰਮੀ
ਲੈ ਵੀ ਜੇ ਆਪਾਂ ਤੋਂ ਅੱਜ ਮਨੀ ਮੈਕਸੀ ਨਾ ਨਾ ਚੱਲੀ,
ਮੈਂ ਪੱਕਾ।
ਹੂੰ।
ਆਪਾਂ ਇਹ ਕੰਮ ਹੀ ਛੱਡ ਦੇਣਾ।
ਅੱਜ ਅੱਜ ਜੀ ਅਸੀਂ ਐਤਵਾਰ ਗਏ ਸੀ, ਮਣੀ ਦਾ ਬਸਤਾ ਲੱਗਣ।
ਕੁੜੀਏ ਤੂੰ ਪਾਸੇ ਹੋ ਜਾ, ਠੀਕ ਹੈ? ਤੂੰ ਆ ਡੱਬਾ ਪਿਆ, ਤੂੰ ਦੂਰ ਹੋ ਜਾ, ਲੋਹੇ ਦਾ ਮੰਜਾ, ਕਿਰਪਾ ਕਰਕੇ ਤੂੰ ਦੂਰ ਹੋ ਜਾ।
ਆ ਵੇਖੋ ਜੀ, ਏਦਾਂ ਚੱਲ।
ਲੈ ਵੀ ਤੇਰੀ ਕੁੜੀ ਮਰ ਗਈ, ਜ਼ਿੰਮੇਵਾਰ ਨਹੀਂ ਹੈ ਨਾ। ਜੇ ਤੇਰੀ ਕੁੜੀ ਮਰ ਗਈ, ਅਸੀਂ ਜ਼ਿੰਮੇਵਾਰ ਨਹੀਂ ਹੈ। ਆ ਗਈ ਸਮਝੋ? ਲੋਹੇ ਦੇ ਮੰਜੇ ਨਾਲ ਤੂੰ ਉਠਾਉਣਾ, ਅਸੀਂ ਥੋੜ੍ਹਾ ਉਠਾਉਣਾ। ਆ ਵੇ ਲੈ, ਤਾਰਾਂ ਤਾਂ ਉਹੀ ਤੁਰੀਆਂ ਫਿਰਦੀਆਂ ਲੈ। ਹੂੰ।
ਇਹਨੂੰ।
ਸਾਰੇ ਨੇ ਤੁਸੀਂ ਵਧੀਆ ਠੀਕ ਠਾਕ ਹੋਵੋਗੇ। ਮੈਂ ਲੱਗੀ ਪਈ ਆ ਮਸ਼ੀਨ ਤੇ ਸਿਉਣੀ ਆ ਸੂਟ, ਤੇ ਮਨਵੀਰ ਦੇ ਪਾਪਾ ਕਰੀ ਜਾਂਦੇ ਮੈਕਸੀ ਨਾਲ ਪੰਗਾ ਲਈ ਬੈਠੇ ਆ, ਮੈਕਸੀ ਨੂੰ ਠੀਕ ਕਰੀ ਜਾਂਦੇ ਆ। ਦੇਖੋ ਚਲਾਉਂਦੇ ਆ, ਸ਼ਾਮ ਤੱਕ ਚਟਨੀ ਬਣਾ ਕੇ ਖਵਾਉਣਗੇ ਕਿ ਨਹੀਂ। ਜੇ ਚਲਾ ਲਈ ਤਾਂ ਚਟਨੀ ਬਣਾ ਕੇ ਖਵਾ ਦੇਣਗੇ।
ਅੱਛਾ, ਮੈਂ ਕੈਮਰਾ ਲਾ ਦੇ ਦਿੰਦਾ, ਕਿਤੇ ਹੋਰ ਬੰਦਾ ਕਰੀ ਜਾਂਦਾ।
ਅੱਜ ਬੱਚੇ ਗਏ ਸੀਗੇ ਗੁਰਦੁਆਰਾ ਸਾਹਿਬ, ਉੱਥੋਂ ਲੈ ਕੇ ਆਏ ਸਮਾਨ। ਮਨਵੀਰ ਲਿਆਇਆ ਪਿਸਤੌਲ।
ਇੱਧਰਲੇ ਪਾਸੇ ਇਹ ਚ ਰੌਂਦ ਪਈ ਆ, ਇਹ ਇਹ ਲੋਡ ਵੀ ਕੀਤਾ ਮੈਂ।
ਲੈ ਮਣੀ ਚਲਾਓ, ਕਿਵੇਂ ਚੱਲਦਾ ਏ?
ਕੋਈ ਬੋਤਲ ਦੇ ਦੇ।
ਪਲਾਸਟਿਕ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜੀ ਲਿਆਂਦੇ ਗੁਰਦੁਆਰੇ ਦੀ ਦਾਲ, ਇਹ ਲੋਡ ਕਰਤਾ। ਕਿੱਥੇ ਜਾਣਾ?
ਉਹ ਉੱਥੇ ਚਲਾ ਦਿਓ, ਉੱਥੇ।
ਆ ਡੱਬੇ ਵਿੱਚ ਚਲਾ ਦੇ। ਉਹ ਲੋਡ ਹੀ ਨਹੀਂ ਹੋਇਆ। ਦੋ ਗੋਲੀਆਂ, ਦੋ ਕੀ ਗੋਲੀਆਂ ਜੀ, ਇਹ 'ਚ ਪੰਜ ਗੋਲੀਆਂ ਪਾਉਣੀਆਂ। ਦੇਖਦੇ ਪੰਜ ਗੋਲੀਆਂ ਚੱਲਦੀਆਂ। ਆ ਲੋਡ ਕਰੀ। ਅਬ ਮੇਰੇ ਨਿਸ਼ਾਨਾ ਦੇਖਿਓ। ਥੱਲੇ ਬੈਠ ਕੇ ਮਾਰਾ।
ਚੱਕ ਬਈ, ਮਨਵੀਰ ਨੇ ਲਾਤਾ ਕਾ ਕਾਗਜ਼, ਹੁਣ ਨਿਸ਼ਾਨਾ ਲਾਊਗਾ।
ਐਵੇਂ ਨਹੀਂ ਨੰਬਰ ਲਿਖ ਲਿਖ ਅਗਲੇ ਰਾਹ ਦੇ ਵਿੱਚ ਪਾਉਣਗੇ। ਲਓ ਜੀ, ਅਸੀਂ ਹੁਣ ਲੱਗੇ ਇਹਨੂੰ ਕਸਣ। ਇਹਨੂੰ ਕੱਸ ਕੇ ਤੇ ਫੇਰ ਵੇਖਦੇ ਆ ਵੀ ਤਾਰਾਂ ਸਹੀ ਹੈ। ਠੀਕ ਹੈ ਜੀ।
ਥੋੜਾ ਥੋੜਾ ਕੰਮ ਤਾਂ ਜਾਣਦੇ ਆ, ਥੋੜਾ ਥੋੜਾ ਉਹ ਸਿੱਖ ਜਾਵਾਂਗੇ, ਪਰ ਡਰ ਲੱਗਦਾ ਪਟਾਕਿਆਂ ਤੋਂ।
ਹੂੰ।
ਜੇ ਪਟਾਕਾ ਵੱਡਾ ਪੈ ਗਿਆ ਨਾ ਇਹਦਾ ਤੇ ਕੰਮ ਹੋ ਜਾਣਾ ਖਰਾਬ, ਡਰ ਬਹੁਤ ਲੱਗਦਾ। ਨਾਲੇ ਕਰਮਜੀਤ ਨੂੰ ਕਹਿ ਵੀ ਹੱਥ ਲਾ ਕੇ ਵੇਖ ਲੈ ਵੀ ਕਿੱਥੇ ਕਿੱਥੇ ਕਰੰਟ ਨਹੀਂ ਆਉਂਦਾ, ਮੰਨਦੀ ਨਹੀਂ ਇਹ ਗੱਲ। ਇਹ ਆਂਹਦੇ ਮੁੰਡਿਆਂ ਦਾ ਬਾਪੂ ਲਾਉਂਦਾ ਹੁੰਦਾ। ਮੈਂ ਕਿਹਾ ਇਹਨਾਂ ਨੂੰ ਬਾਪੂ ਹੱਸੀ ਜਾਵੇ, ਤੂੰ ਕਹ ਮੈਂ ਚੱਲ ਊਂ ਹੀ ਕਰਦਾ, ਅੱਗੇ ਵੀ ਕੰਮ ਲੱਗ ਹੀ ਜਾਂਦਾ ਸੀ। ਲਓ ਜੀ, ਹੁਣ ਆਪਾਂ ਇਹਦਾ ਕਰ ਲਿਆ ਕੰਮ ਟੀਚਨ। ਠੀਕ ਹੈ ਜੀ, ਮੈਨੂੰ ਸ਼ੱਕ ਹੈ ਮੈਂ ਆਹ ਕਰ ਲਈ ਉਹਦੀ। ਲਓ ਜੀ, ਅਸੀਂ ਹੁਣ ਲੱਗੇ ਆ ਟਰਾਈ ਲੈਣ। ਠੀਕ ਹੈ ਜੀ, ਕਿਹੜਾ ਵੇਹਨੇ ਆ, ਜੇ ਤਾਂ ਕੱਲ੍ਹ ਤਾਂ ਚੱਲ ਪਈ ਸੀਗੀ, ਕੱਲ੍ਹ ਤਾਂ ਤਾਰਾਂ ਹੀ ਢਿੱਲੀਆਂ ਢੁੱਲੀਆਂ ਸੀਗੀਆਂ, ਅੱਜ ਤਾਰਾਂ ਦਿੱਤੀਆਂ ਕੱਸ। ਇਹ ਚੱਕ ਹੁਣ ਕੇਰਾਂ ਵੇਖ ਲਈਏ ਵੀ ਤਾਰ ਕੋਈ ਜੜਦੀ ਤਾਂ ਨਹੀਂ ਜਾਂ ਨਹੀਂ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਹੀ ਆਸਰਾ ਹੈ। ਧੰਨ ਗੁਰੂ ਨਾਨਕ ਦੇਵ ਜੀ। ਅਨਾ ਆ ਜਾ ਇਹਨਾਂ ਨੂੰ ਨੇੜੇ ਨੇੜੇ ਆ ਜਾ, ਆ ਸੁੱਚ ਲਾ ਦੀ, ਆ ਸੁੱਚ ਲਾ ਕੇ ਛੱਡੀ ਮਾੜੀ ਜੀ, ਪਲੱਗ ਨਾ ਪਕਣਾ
ਇਹਨੂੰ ਸਿੱਧੀ ਕਰੋ ਪਾਪਾ ਜੀ, ਇਹ ਚੱਲਦੀ ਹੈ, ਇਹਨੂੰ ਸਿੱਧੀ ਕਰੋ।
ਇਹਨੇ ਸਿੱਧੇ ਤਾਂ ਐਂ ਚੱਲ ਪੈਣੇ ਪੁੱਤ।
ਤਾਂ ਨੂੰ ਕਰੋ ਇਹਨੂੰ, ਤਾਂ ਨੂੰ ਚੱਕ ਦੋ।
ਇਹਦਾ ਪਤਾ ਨਹੀਂ ਟੈਸਟ ਪੈਨ ਕੰਮ ਕਰਦਾ ਕਿ ਨਹੀਂ, ਕਹੀ ਫਿਰਦੇ ਆ।
ਪਾਪਾ ਜੀ, ਪਾਪਾ ਜੀ, ਇਹਨੂੰ ਚੱਕ ਦੋ।
ਕਿੱਧਰ ਗਿਆ ਉਹ ਟੈਸਟ ਪੈਨ ਜਾਂ
ਬੰਦ ਕਰ ਲੋ। ਹੈਲੋ, ਪਲੱਗ ਲਾ ਲਓ ਪਹਿਲਾਂ। ਆਹੋ, ਫੇਰ ਛੱਡਤੀ ਉਹਨੇ ਕੁੜੀ ਨੇ।
ਛੱਡੀ, ਵੇਖਣਾ ਕਰੰਟ ਆਉਂਦਾ ਕਿ ਨਹੀਂ।
ਨਹੀਂ, ਰਹਿਣ ਦਿਓ ਤੁਸੀਂ।
ਛੱਡੀ ਹੈ,
ਹੈਲੋ, ਰਹਿਣ ਦਿਓ।
ਛੱਡ ਦੇ, ਬੰਦ ਕਰ ਦੇ, ਕੱਢ ਦੇ ਪਲੱਗ। ਪੋਲੇ ਪੈਰੀ ਨਹੀਂ ਨਿਕਲ। ਉਹ ਪਰ ਡੱਬੀ ਤੋੜੀ ਹੈ। ਇੱਕ ਤਾਂ ਮੇਰੇ ਨਾ ਜਿਹੜੇ ਹੈਲਪਰ ਹੈ ਜੀ, ਉਹ ਵੀ ਐਤਕੀ ਮੈਂ ਬਦਲ ਦੇਣੇ, ਨਵੇਂ ਰੱਖਣੇ ਆ। ਜਿਹੜੇ ਮੇਰੇ ਨਿੱਕੇ ਹੈਲਪਰ ਹੈ ਨਾ, ਉਹ ਮੈਨੂੰ ਪੂਰਾ ਕੰਮ ਨਹੀਂ ਦੇ ਰਹੇ। ਤਾਰਾਂ ਵੀ ਸਹੀ ਲੱਗ ਗਈਆਂ, ਸਾਰਾ ਕੁਝ ਸਹੀ ਹੋ ਗਿਆ। ਆ ਤਾਰ ਆਹੋ, ਆਹ ਤਾਰ ਤੇ ਤਾਰ ਇਸੇ ਦੇ ਨਾਲ ਹੀ ਜੋੜੀ ਹੈ ਤੇ ਮੈਨੂੰ ਸ਼ੱਕ ਆ ਵੀ ਇਹਨੂੰ ਨਾ ਕੋਈ। ਭਰਾਵਾਂ ਦਾ ਧੰਨਵਾਦ ਆ ਜੀ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। YouTube family ਦਾ ਵੀ ਤਹਿ ਦਿਲੋਂ ਧੰਨਵਾਦ ਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਬਖਸ਼ੇ, ਤਰੱਕੀ ਬਖਸ਼ੇ ਜੀ। ਤੇ ਕੱਲ੍ਹ ਨੂੰ ਅਸੀਂ ਨਵੇਂ ਬਲੌਗ ਦੇ ਨਾਲ ਫੇਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤੇ ਹੁਣ ਕਰਮਜੀਤ ਥੋੜ੍ਹੇ ਥੋੜ੍ਹੇ ਕੱਪੜੇ ਸਿਉਂ ਕੇ ਉਹ ਪੈ ਚੁੱਕੇ ਨੇ, ਆਰਾਮ ਕਰ ਰਹੇ ਨੇ। ਉਹ ਪਏ ਨੇ ਉਧਰ, ਦੇਖੋ ਜੀ, ਉਹ ਪਏ ਨੇ। ਹੁਣ ਉੱਠਣਗੇ, ਪਤਾ ਨਹੀਂ ਦੋ ਵਾਲੀ ਚਾਹ ਕਰਨਗੇ ਕਿ ਨਹੀਂ।
ਨਹੀਂ ਨਹੀਂ।
ਹਾਂ, ਤੇ ਪਏ ਆ ਮੌਜ ਨਾਲ ਸੁੱਤੇ, ਘਰਾੜੇ ਮਾਰੀ ਜਾ ਰਹੇ ਆ। ਤੇ ਬੰਦ ਇਸ ਤਰ੍ਹਾਂ ਕਰਕੇ ਉਹ ਸਾਨੂੰ ਆਂਦੇ ਮੈਕਸੀ ਨੂੰ ਹੱਥ ਲਾਓ, ਅਸੀਂ ਬਥੇਰਾ ਮੈਕਸੀ ਨੂੰ ਹੱਥ ਲਾਇਆ, ਪਰ ਹੁਣ ਸਾਡੇ ਵੱਸ ਦਾ ਰੋਗ ਨਹੀਂ ਰਿਹਾ। ਠੀਕ ਹੈ ਜੀ। ਆਹ ਪਤਾ ਨਹੀਂ ਕਿੱਥੇ ਕਸ, ਹਾਂ ਉੱਥੇ ਕਸ ਆ। ਤਾਰਾਂ ਵੀ ਟਾਈਟ ਆ, ਸਾਰਾ ਕੁਝ ਟਾਈਟ ਆ। ਇਹਦੇ ਵਿੱਚੋਂ ਤਾਂ ਨਹੀਂ ਕੋਈ ਖੜ ਜੀ, ਖੜ ਜੀ, ਮੈਨੂੰ ਇਹ ਲਾ ਲੈਂਦੀ ਆ। ਰੁਕ ਰੁਕ ਰੁਕ, ਲਾ ਲੈਂਦੀ ਇਹਦੇ। ਲਓ ਜੀ, ਹੁਣ ਤੁਹਾਨੂੰ ਜਾਂਦੀ ਜਾਂਦੀ ਵਾਰੀ ਕੇਰਾ ਫੇਰ ਵਿਖਾ ਦਿੰਨੇ ਆ ਵੀ ਕੇਰਾ ਚੱਲੂਗੀ ਕਿ ਨਹੀਂ ਚੱਲੂਗੀ। ਮਾੜੀ ਸੁੱਚ ਲਾਈ ਆ ਲੱਗੀ ਤਾਂ ਤਾਂ ਨਹੀਂ ਚੱਕਣੀ ਜੀ, ਤਾਂ ਹੀ ਆਹੀ ਲੱਗੀ।
ਤਾਂ ਚੱਕੋ ਬਾਬਾ ਜੀ, ਤਾਂ ਫੇਰ ਹੀ ਤਾਂ ਥੱਲੋਂ ਪਲੱਗ ਪਊਗਾ ਬਾਬਾ ਜੀ, ਤਾਂ
ਆ ਹੱਥ ਨਾਲ ਲਾ, ਹੱਥ ਨਾਲ ਲਾ, ਉਧਰ ਸੁੱਚ ਲੱਗੀ ਆ, ਹੱਥ ਨਾਲ ਲਾ, ਤੂੰ ਦੂਰ। ਨਹੀਂ ਬਈ, ਆ ਬੰਦ ਕਰੀ। ਨਹੀਂ ਜੇ ਨਾ ਹੈਂ
ਵੇਖ ਲਓ, ਬੱਚੇ ਨਿੱਕੇ ਨਿੱਕੇ ਆ। ਬੱਚੇ ਨਿੱਕੇ ਨਿੱਕੇ ਆ, ਤੁਸੀਂ ਪੰਗਾ ਲਈ ਜਾਂਦੇ ਆ ਮੈਕਸੀ ਨਾਲ।
ਬੱਚੇ ਕਿਉਂ ਨਿੱਕੇ ਨਿੱਕੇ ਕਿਉਂ ਪੰਗੇ ਲਈ ਜਾਂਦੇ ਆ ਬੱਚੇ? ਮੈਨੂੰ ਨਹੀਂ ਲੋੜੀ ਦੇ ਬੱਚੇ।
ਆਹੋ, ਤੁਸੀਂ ਫਿਰ ਇਹਨੂੰ ਖਹਿੜਾ ਛੱਡੋ, ਨਹੀਂ ਚੱਲਦੀ।
ਲਓ ਜੀ, ਆਪਾਂ ਨੂੰ ਬਰੇਸ ਮਿਲ ਗਈ ਵੀ ਨਹੀਂ ਚੱਲਦੀ ਇਹ। ਹੁਣ ਇਹ ਆਪਾਂ ਨੂੰ ਕਿਸੇ ਮਿਸਤਰੀ, ਮਾਹਰ ਮਿਸਤਰੀ ਕੋਲੇ।
ਹੁਣ ਇਹਦੀ ਸ਼ਾਦੀ ਕਰ ਦਿਆਂਗੇ ਹੋਰ।
ਨਹੀਂ, ਇਹ ਸ਼ਾਦੀ ਨਹੀਂ ਅਜੇ ਕਰਨੀ, ਕੰਮ ਇਸੇ ਤੋਂ ਹੀ ਲਵਾਂਗੇ। ਤੇ ਕੱਲ੍ਹ ਨੂੰ ਮੈਂ ਇਹ ਮਿਸਤਰੀ ਕੋਲੇ ਲਿਜਾਊਂਗਾ ਵੀ ਇਹ ਚੱਲ ਕਿਉਂ ਨਹੀਂ ਰਹੀ, ਕੀ ਚੱਕਰ ਹੈ। ਤੇ ਆ ਸੁੱਚ ਬੰਦ ਹੈ, ਪਲੱਗ ਕੱਢ ਇਹਦਾ, ਮੈਨੂੰ ਸ਼ੱਕ ਆ ਨਾ ਆਹ ਸੁੱਚ ਕੰਮ ਨਹੀਂ ਕਰ ਰਹੀ। ਆ ਆਹ
ਮੈਨੂੰ ਤਾਂ ਹੀ ਪਤਾ ਵੀ ਨਹੀਂ ਲਗਾਏ ਜਾਣੇ।
ਚਲੋ ਜੀ, ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਇੱਕ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਇਹ ਮਿਸਤਰੀ ਕੋਲੇ ਲਿਜਾਈਏ ਜਾਂ ਇਹਨੂੰ ਇਹਦੇ ਬਾਕੀ ਆਵਾਂ ਵੀ ਜਿਹੜੀ ਚੀਜ਼ ਨਵੀਂ ਖੁੱਲ੍ਹ ਜੇ ਉਹ ਮੁੜ ਕੇ ਵੀ ਉਹ ਗੱਲ ਜੀ ਨਹੀਂ ਬਣਦੀ ਹੈ ਨਾ। ਤੇ ਇਸ ਤਰ੍ਹਾਂ ਕਰਕੇ ਵੀ ਅਸੀਂ ਬੰਦ ਕਰ ਦਿੱਤੀ ਹੈ, ਬਾਹਲਾ ਆਪਾਂ ਨਹੀਂ ਛੇੜਿਆ ਇਹਨੂੰ, ਕਈ ਵਾਰੀ ਨੁਕਸਾਨ ਹੋ ਸਕਦਾ। ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਆ ਜੀ। ਸਤਿ ਸ੍ਰੀ ਅਕਾਲ ਭੈਣਾਂ ਭਰਾਵਾਂ ਨੂੰ। ਸਾਡੇ ਇਸੇ ਤਰ੍ਹਾਂ ਹੀ ਬਲੌਗ ਨਾਲ ਜੁੜੇ ਰਹੋ ਜੀ, ਸ਼ੇਅਰ ਲਾਈਕ ਕਰਦੇ ਰਹੋ ਜੀ। YouTube family ਦਾ ਸਾਰੀ ਦਾ ਧੰਨਵਾਦ ਆ। ਜਿਹੜੇ ਮੇਰੇ ਨਵੇਂ ਭੈਣ ਭਰਾ ਜੁੜੇ ਨੇ, ਉਹਨਾਂ ਨੂੰ ਤੰਦਰੁਸਤੀ ਦੇਵੇ ਪ੍ਰਮਾਤਮਾ, ਚੜ੍ਹਦੀ ਕਲਾ ਵਿੱਚ ਰੱਖੇ ਜੀ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ।